ਅੱਜ ਨਗਰ ਕੌਂਸਲ ਵਿੱਚ ਪਹੁੰਚੇ ਹੋ ਫਾਰਮਾਂ ਨੂੰ ਲੈ ਕੇ, ਕਿਹੋ ਜਿਹਾ ਉਰੇ ਰੁਝਾਨ ਹੈ?
ਰੁਝਾਨ ਤੁਹਾਡੇ ਸਾਹਮਣੇ ਹੈ ਸਾਰਾ ਕਿ ਲੋਕਲ ਜਿਹੜੇ ਐਮਐਲਏ ਨੇ ਉਹ ਗੇਟ ਤੇ ਬੈਠੇ ਨੇ। ਜਿਹੜੇ ਬੰਦੇ ਅੰਦਰ ਪਿੱਛੇ ਸਾਡੇ ਪੰਚਾਇਤ ਚੋਣਾਂ 'ਚ ਜਿਨ੍ਹਾਂ ਨੇ ਬੰਦੇ ਨੂੰ ਗੋਲੀ ਮਾਰੀ ਖੁੱਡੇ, ਉਹ 10 ਬੰਦੇ ਜਿਨ੍ਹਾਂ ਤੇ 307 ਦਾ ਪਰਚਾ, ਉਹ ਸਾਰੇ ਉਸ ਤੋਂ ਅੱਗੇ ਅੰਦਰ ਬੈਠੇ ਨੇ। ਪੁਲਿਸ ਨੇ ਉਹ ਬੰਦੇ ਅੰਦਰ ਬਿਠਾਏ ਹੋਏ ਨੇ। ਮੈਂ ਸਵੇਰੇ ਐਸਐਸਪੀ ਸਾਹਿਬ ਦੇ ਨੋਟਿਸ 'ਚ ਵੀ ਲਿਆਂਦਾ ਕਿ ਉਹ ਬੰਦੇ ਸਾਰੇ ਅੱਜ ਅੰਦਰ ਬਹਿ ਕੇ ਸਾਡੇ ਫਾਈਲਾਂ ਖੋਹ ਕੇ ਦੁਬਾਰਾ ਸਾਡੇ ਕਾਗਜ਼ ਫਾੜ ਰਹੇ ਨੇ।
ਐਮਐਲਏ ਸਾਹਿਬ ਦਾ ਸ਼ਾਟ ਲੈ ਲਓ, ਉਹ ਗੱਡੀ 'ਚ ਬੈਠਾ।
ਕਿਸੇ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਅੰਦਰ ਸਿਰਫ ਕੈਂਡੀਡੇਟ ਜਾਂਦਾ, ਉਸ ਤੋਂ ਫਾਈਲ ਖੋਹੀ ਜਾਂਦੀ ਹੈ ਤੇ ਪਾੜ ਦਿੱਤੀ ਜਾਂਦੀ ਹੈ। ਇਹ ਇਕੱਲਾ ਸਨੌਰ 'ਚ ਨਹੀਂ ਹੋ ਰਿਹਾ, ਦੇਵੀਗੜ੍ਹ 'ਚ ਵੀ ਇੱਕ ਵੀ ਕਾਗਜ਼ ਸਾਨੂੰ ਦੇਵੀਗੜ੍ਹ 'ਚ ਨਹੀਂ ਭਰਨ ਦਿੱਤਾ ਸਵੇਰ ਦਾ। ਉੱਥੇ ਬਾਹਰ ਬਦਮਾਸ਼ ਬਿਠਾਏ ਨੇ, ਬੰਦਿਆਂ ਸਾਡਿਆਂ ਨੂੰ ਕੁੱਟਿਆ ਵੀ ਜਾ ਰਿਹਾ, ਫਾਈਲਾਂ ਖੋਹੀਆਂ ਜਾ ਰਹੀਆਂ ਨੇ ਔਰ ਉਹਨਾਂ ਨੂੰ ਉੱਥੋਂ ਭਜਾਇਆ ਜਾ ਰਿਹਾ। ਐਸੀ ਡੈਮੋਕ੍ਰੇਸੀ ਜਿਹੜੀ ਆਮ ਆਦਮੀ ਪਾਰਟੀ ਨੇ ਲਿਆਂਦੀ ਹੈ, ਮੇਰਾ ਖਿਆਲ ਅਸੀਂ ਤਾਂ ਕਦੀ ਅੱਜ ਤੱਕ ਦੇਖਿਆ ਨਹੀਂ ਸੀ। ਭਗਵੰਤ ਮਾਨ ਕਹਿੰਦਾ ਹੁੰਦਾ ਸੀ ਕਿ ਮੁਰਗੀ ਖਾਨੇ ਖੋਲ੍ਹ ਲਓ, ਤੇ ਇਹ ਮੁਰਗੀ ਖਾਨੇ ਵਾਲਾ ਹੀ ਕੰਮ ਮੇਰਾ ਖਿਆਲ ਇਹਨਾਂ ਦਾ ਹੋ ਗਿਆ। ਇਹਨਾਂ ਦੇ ਸਿਕਿਉਰਟੀਆਂ ਮੰਗਦੇ ਸੀ, ਅੱਜ ਉਹੀ ਪੁਲਿਸ ਤੋਂ ਇਹ ਸਾਡੇ ਤੇ ਸਾਰੇ ਧੱਕਾ ਕਰਾ ਰਹੇ ਨੇ। ਜਿਹੜੀ ਪੁਲਿਸ ਇਹ ਕਹਿੰਦੇ ਸੀ ਲੋੜ ਹੀ ਨਹੀਂ ਸਿਕਿਉਰਿਟੀ ਲੈਣ ਦੀ, ਐਵੇਂ ਹੂਟਰ ਵਜਾਉਂਦੇ ਨੇ, ਅੱਜ ਉਹ ਸਾਰੀ ਪੁਲਿਸ ਇੱਥੇ ਇਹਨਾਂ ਦੇ ਨਾਲ ਸਾਹਮਣੇ ਖੜੀ ਹੈ। ਐਮਐਲਏ ਸਾਹਿਬ ਸਾਹਮਣੇ ਖੜੇ ਨੇ, ਤੁਸੀਂ ਸ਼ਾਟ ਵੀ ਲੈ ਸਕਦੇ ਹੋ। ਅਸੀਂ ਤੇ ਚੰਦੂ ਮਾਜਰਾ ਸਾਹਿਬ ਤੇ ਬੀਜੇਪੀ ਦੇ ਕੰਗਰੋਲੀ ਸਾਹਿਬ ਵੀ ਇੱਥੇ ਹੀ ਹੈਗੇ ਨੇ ਔਰ ਇਹ ਸਾਰਾ ਤੁਹਾਡੇ ਸਾਹਮਣੇ ਹੈ ਕਿ ਸਾਰੀਆਂ ਪਾਰਟੀਆਂ ਦੇ ਨੁਮਾਇੰਦਿਆਂ ਦੇ ਕਿ ਅੱਜ ਹੋ ਕੀ ਰਿਹਾ।
ਸਾਡੀ ਅਗਲੀ ਰਣਨੀਤੀ ਕੀ ਹੋਵੇਗੀ ਇਸ ਧੱਕੇ ਨੂੰ ਲੈ ਕੇ?
ਹਾਂਜੀ,
ਸਾਡੀ ਅਗਲੀ ਰਣਨੀਤੀ ਕੀ ਹੋਵੇਗੀ?
ਰਣਨੀਤੀ ਅਸੀਂ ਆਪਣੇ ਪਾਰਟੀ ਲੈਵਲ ਤੇ ਸਾਰਾ ਬਣਾਵਾਂਗੇ। ਜੋ ਵੀ ਡੈਮੋਕ੍ਰੇਸੀ ਦਾ ਘਾਣ ਕੀਤਾ ਆਮ ਆਦਮੀ ਪਾਰਟੀ ਨੇ, ਖਾਸ ਤੌਰ ਤੇ ਸਨੌਰ ਹਲਕੇ 'ਚ, ਜਿੱਥੇ ਸਾਡੇ ਦੋ ਚੋਣਾਂ ਸੀ, ਦੇਵੀਗੜ੍ਹ ਨਗਰ ਪੰਚਾਇਤ ਦੀ ਵੀ ਔਰ ਸਨੌਰ ਦੀ ਵੀ, ਔਰ ਜੋ ਸਾਡੀ ਪਟਿਆਲੇ 'ਚ ਸਾਡੀਆਂ ਵਾਰਡਾਂ ਆਉਂਦੀਆਂ, ਸਾਡੀਆਂ ਪਟਿਆਲੇ ਵਾਲੀਆਂ ਵਾਰਡਾਂ ਦੋਨਾਂ ਦੇ ਵੀ ਕਾਗਜ਼ ਉਹਨਾਂ ਨੇ ਪਾੜ ਦਿੱਤੇ।
ਕੀ ਨਾਂ ਹੈ ਤੇ ਕਿਹੜੀ ਥਾਂ ਤੋਂ ਤੁਸੀਂ ਆਏ?
ਮੇਰਾ ਨਾਮ ਆ ਜੀ ਮਹਿਕ ਰਣਜੀਤ ਸਿੰਘ ਤੇ ਮੈਂ ਨੈਣਾ ਖੁਰਦ ਤੋਂ ਬਿਲੋਂਗ ਕਰਦਾ। ਅਸੀਂ ਅੱਜ ਇੱਥੇ ਸਨੌਰ BDO ਦਫ਼ਤਰ ਆਏ ਸੀਗੇ। ਇਹ ਆਂਟੀ ਨੇ ਸਨੌਰ 1 ਨੰਬਰ ਵਾਰਡ ਤੋਂ ਆਪਣਾ ਨਾਮਜ਼ਦਗੀ ਦਾਖਲ ਕਰਨੀ ਸੀ ਤੇ ਅਸੀਂ ਦੋ ਫਾਈਲਾਂ ਲੈ ਗਏ ਸੀ, ਇੱਕ ਡੁਪਲੀਕੇਟ ਤੇ ਇੱਕ ਓਰੀਜਨਲ। ਓਰੀਜਨਲ ਸਾਡੇ ਕੋਲ ਸੀ ਅੰਦਰ ਤੇ ਉਹ ਪਹਿਲਾਂ ਤਾਂ ਗੇਟ ਤੇ ਹੀ ਸਾਡੇ ਤੋਂ ਜਿਹੜੀ ਡੁਪਲੀਕੇਟ ਫਾਈਲ ਸੀ ਉਹ ਖੋਹ ਕੇ ਲੈ ਗਈ ਆਂਟੀ ਦੇ ਹੱਥੋਂ ਹੀ। ਆ ਬਾਹਰ ਖੜੇ ਨੇ ਜੀ ਇਹਨਾਂ ਦੇ ਜੋ ਬਣਾਏ ਹੋਏ ਨੇ ਪ੍ਰਾਈਵੇਟ ਬੰਦੇ। ਤੇ ਜਦੋਂ ਇਹ ਕਹਿੰਦੇ ਜੀ ਅਸੀਂ ਜਿਹੜੇ ਕੋਲ ਫਾਈਲ ਹੈ, ਪੁਲਿਸ ਵਾਲੇ ਕਹਿੰਦੇ ਉਹੀ ਲੈ ਕੇ ਜਾਣ ਦੇਣੀ ਆ ਅੰਦਰ। ਆਂਟੀ ਤੇ ਉਹਨਾਂ ਦਾ ਬੇਟਾ ਅੰਦਰ ਚਲੇ ਗਏ ਤੇ ਦਫ਼ਤਰ ਪਹੁੰਚ ਕੇ ਆਂਟੀ ਦੇ ਹੱਥੋਂ ਫਾਈਲ ਖੋਹ ਕੇ ਤੇ ਉਹ ਵੀ ਪਾੜਤੀ।
ਉੱਥੋਂ ਇਹ ਵਾਪਸ ਖਾਲੀ ਆਏ ਨੇ। ਅੰਦਰ ਬੈਠੇ ਨੇ, ਅੰਦਰ 10-15 ਇਹਨਾਂ ਦੇ ਬੰਦੇ ਬੈਠੇ ਨੇ ਅੰਦਰ ਤੇ ਕਿਸੇ ਨੂੰ ਅੰਦਰ ਜਾਣ ਨਹੀਂ ਦੇ ਰਹੇ। ਅਸੀਂ ਗੇਟ ਤੇ ਖੜੇ ਹਾਂ।
ਕਿਹੜੀ ਵਾਰਡ ਦੇ ਵਾਰਡ ਦੀ?
1 ਨੰਬਰ ਵਾਰਡ ਤੋਂ ਜੀ, ਸਨੌਰ।
ਨੰਬਰ ਵਾਰਡ, ਕਿਹੜੀ ਜਗ੍ਹਾ? ਸਨੌਰ। ਕਿਵੇਂ ਦੇਖਦੇ ਹੋ ਬਦਲਾਅ ਨੂੰ?
ਬਦਲਾਅ ਤਾਂ ਹੁਣ ਲੋਕਾਂ ਨੇ ਕਰਿਆ ਜੀ, ਇਹ ਦੇਖ ਲੈਣ, ਅਸੀਂ ਤਾਂ ਦੇਖਿਆ ਹੀ ਹੋਇਆ। ਪਹਿਲਾਂ ਆਪਣਾ ਪੰਚਾਇਤੀ ਇਲੈਕਸ਼ਨ 'ਚ ਜੋ ਧੱਕੇ ਹੋਏ ਨੇ ਤੇ ਹੁਣ ਆਹ ਦੇਖ ਲਓ ਮਿਊਨਿਸਪਲ ਇਲੈਕਸ਼ਨ ਕਰਾਉਣ ਹੀ ਨਾ, ਫਿਰ ਕੀ ਲੋੜ ਹੈ ਸਾਨੂੰ? ਉਹ ਕਹਿ ਦੇਣ ਵੀ ਲੋੜ ਹੀ ਨਹੀਂ ਹੈ। ਇਹ ਕੋਈ ਗੱਲ ਥੋੜੀ ਹੈ ਵੀ ਤੁਸੀਂ ਜਾ ਕੇ ਤੇ ਆ ਇੱਕ ਲੇਡੀ ਦੇ ਨਾਲ ਇਹੋ ਜਿਹਾ ਬਦਤਮੀਜ਼ੀ ਕਰ ਰਹੇ ਨੇ, ਦੱਸੋ ਹੋਰ।